ਦੋਸਤੋ, ਸੋਹਣਾ ਨਿਬੜ ਗਿਆ। ਆਂਡਿਆਂ ਦੇ ਪੂਰੇ ਪੈਸੇ ਵੀ ਵਾਪਸ ਆ ਗਏ ਤੇ ਨਾਲ ਪੰਜ ਸੌ ਰੁਪਏ ਇਨਾਮ ਦਾ ਵੀ ਦੇਤਾ ਵਾ ਉਹਨੇ। ਆਹ ਵੇਖ ਲਓ ਵੀਡੀਓ 'ਚ।
ਹਾਂਜੀ ਵੀਰੋ, ਆ ਦੇਖ ਲਓ, ਆਪਾਂ ਪਹਿਲਾਂ ਹੀ ਕਿਹਾ ਸੀ ਵੀ ਇਹ ਛੇਤੀ ਭਾਂਡਾ ਫੋੜ ਹੋ ਜਾਣਾ, ਪੈਸੇ ਪੂਸੇ ਆ ਜਾਣੇ ਆ।
ਬਾਈ, ਜਿਹੜਾ ਭਲਾਈਆਂ ਨੇ ਅੰਡੇ ਵਾਲਾ ਕੰਮ ਹੋਇਆ ਸੀ ਰਾਤ, ਉਹ ਬਈ ਨਿਬੜ ਗਿਆ ਰੌਲਾ ਤੇ ਬਾਈ ਵਰਗੇ ਪੈਸੇ ਦੇਣ ਪਹੁੰਚ ਗਏ।
ਆ ਗਏ ਹੁਣ ਪੈਸੇ ਵੀ ਦੇ ਕੇ ਪੰਜ ਸੌ ਰੁਪਏ ਇਨਾਮ ਵੀ ਦੇ ਗਿਆ।
ਬਾਈ, ਦੇ ਦਿਓ ਪੈਸੇ।
ਦੇਖ ਲਓ ਵੀਡੀਓ।
ਕਿੰਨੇ ਪੈਸੇ ਸੀਗੇ ਬਈ ਆਪਣੇ?
ਬਾਈ, ਇੱਕੀ ਸੌ ਰੁਪਏ ਸੀ ਆਪਣਾ।
ਤੇ ਆ ਗਏ ਵੀ ਪੈਸੇ?
ਹਾਂ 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 ਬਾਈ, ਆ ਗਏ।
ਹਾਂਜੀ, ਇੱਕੀ ਸੌ ਰੁਪਏ ਦਿੱਤਾ ਜਿਹੜਾ ਭੁਲੇਖਾ ਲੱਗੇ ਰਾਤ ਹੀ, ਤੇ ਉਹ ਤੋਂ ਬਾਅਦ ਆ ਪੰਜ ਸੌ ਰੁਪਏ ਅਸੀਂ ਇਨਾਮ ਦੇ ਕੇ ਚੱਲੇ ਹਾਂ।
ਠੀਕ ਹੈ। ਠੀਕ ਹੈ, ਤੇ ਬਾਈ ਵਰਗੇ ਤੋਂ ਪੁੱਛ ਲੈਂਦੇ ਆ ਬਾਈ, ਸਾ- ਸਾਰਾ ਰੌਲਾ ਨਿਬੜ ਗਿਆ, ਇਹੀ ਬਾਈ ਵਰਗੇ ਸੀਗੇ?
ਹਾਂ, ਇਹੀ ਸੀ ਬਾਈ, ਇਹੀ।
ਤੇ ਬਾਈ, ਗੱਲ ਕੀ ਹੋਈ ਸੀ? ਕਾਹਲੀ ਸੀ ਜਾਂ ਕੋਈ ਪੈਗ ਪੁੱਗ ਲੱਗੇ, ਚੱਕਰ ਕੀ ਸੀ?
ਨਹੀਂ, ਕਾਹਲੀ ਸੀ, ਪੈਗ ਪੁੱਗ ਤਾਂ ਪੀਂਦੇ ਨਹੀਂ ਆਪਾਂ ਜੀ, ਥੋੜੀ ਕਾਹਲੀ ਕਰਕੇ ਹੀ ਬਸ।
ਔਰ ਪੂਰੇ ਪੰਜਾਬ 'ਚ ਭੰਡੀ ਕਰਵਾ ਲਈ ਇਹਨਾਂ ਨੂੰ
ਉਹ ਮੇਰੇ ਨਾਲ ਦਾ ਜਿਹੜਾ ਮੁੰਡਾ ਸੀ, ਉਹ ਕਹਿੰਦਾ ਵੀ ਆਪਣੇ ਪੈਸੇ ਹੋ ਗਏ ਇੱਕੀ ਸੌ ਰੁਪਇਆ। ਅਸੀਂ ਨਾਲ ਦੀਆਂ ਤੁਰ ਗਏ ਤੇ ਜਦੋਂ ਅਸੀਂ ਮਤਲਬ ਬਠਿੰਡੇ ਪਹੁੰਚੇ, ਉਹ
ਥੂ ਥੂ ਕਰਾ ਲਈ ਪੂਰੇ ਪੰਜਾਬ 'ਚ।
ਵੀ ਹੁਣ ਤੁਸੀਂ ਏਦਾਂ ਹੀ ਫੜਾ ਜਾਓ ਜੇ ਫੜਾਣੀ ਆ।
ਇੱਕੀ ਸੌ ਰੁਪਇਆ ਸਾਡੇ ਕੋਲ ਵਾਪਸ ਆ ਗਿਆ ਤੇ ਉੱਥੋਂ ਦੀ ਵਾਪਸ ਵੀ ਮੁੜਿਆ ਏ ਰਾਤ।
ਜ਼ਰੂਰ ਵੀਡੀਓ ਪਾਣੀ ਆ।
ਵੀ ਅਸੀਂ ਕਹਿੰਦੇ ਆ ਵੀ ਇੱਧਰ ਪੈਸੇ ਗਏ ਨਹੀਂ, ਦੁਬਾਰੇ ਦੇ ਕੇ ਆਈਏ। ਜਦੋਂ ਅਸੀਂ ਦੁਬਾਰੇ ਫਾਰਮ ਬੰਦ ਸੀ, ਫਿਰ ਬਾਈ ਦਾ ਨੰਬਰ ਸਾਡੇ ਕੋਲ ਹੈ ਨਹੀਂ ਸੀਗਾ।
ਪੱਤਰਕਾਰ ਲੈ ਕੇ ਆਏ ਸੀ।
ਫਿਰ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਕੀਤਾ ਤੇ ਬਾਈ ਕਹਿੰਦਾ ਯਾਰ ਤੁਸੀਂ ਵੀਡੀਓ ਦੇਖ ਕੇ ਆਏ ਆ ਬਾਈ।
ਨਾ ਹੋ ਗਿਆ ਪੂਰਾ ਹੁਣ।
ਮੈਂ ਕਿਹਾ ਨਹੀਂ ਬਾਈ, ਵੀਡੀਓ ਦੇਖ ਕੇ ਨਹੀਂ, ਜੋ ਸਾਡੇ ਕੋਲ ਪੈਸੇ ਜਾ ਵੜੇ ਨਾ ਤੇ ਫਿਰ ਅਸੀਂ ਤਾਂ ਹੀ ਵਾਪਸ ਆ ਗਏ। ਤੇ ਫਿਰ ਬਾਈ ਕਹਿੰਦਾ ਸੁਬਾਹ ਗੱਲ ਕਰਾਂਗੇ। ਫਿਰ ਮੈਂ ਕਿਹਾ ਜੀ ਆਪਾਂ ਅ, ਗੁਰਚਰਨ ਸਿੰਘ ਸੰਧੂ ਸਰਪੰਚ ਅਕਾਲੀ ਦਲ ਵੱਲੋਂ, ਵੀ ਉਹਨਾਂ ਨਾਲ ਗੱਲ ਕਰਾਉਂਦੇ। ਬਾਈ ਕਹਿੰਦਾ ਉਹਨਾਂ ਨਾਲ ਗੱਲ ਕਰਾ ਦਿਓ, ਮੈਂ ਵੀਡੀਓ ਡਿਲੀਟ ਮਾਰ ਦੂੰਗਾ।
ਹੂੰ।
ਫਿਰ ਉਹ ਰਾਤ ਸੁੱਤੇ ਪਏ ਸੀ, ਫਿਰ ਅਸੀਂ ਦੁਬਾਰੇ ਸੁਬਾਹ ਆਏ।